1970 ਦੇ ਦਹਾਕੇ ਦੇ ਅਖੀਰ ਵਿੱਚ ਹੀ ਇਹ ਸੰਕੇਤ ਮਿਲਣ ਲੱਗ ਪਏ ਸਨ ਕਿ Punjab ਵਿੱਚ ਕੋਈ ਗੰਭੀਰ ਸੰਕਟ ਪਣਪ ਰਿਹਾ ਹੈ। 13 ਅਪ੍ਰੈਲ 1978 ਨੂੰ ਨਿਰੰਕਾਰੀਆਂ ਤੇ ਕੁਝ ਰੂੜੀਵਾਦੀ ਸਿੱਖਾਂ ਦੇ ਇੱਕ ਵਰਗ ਵਿਚਕਾਰ ਹੋਈ ਝੜਪ ਤੋਂ ਬਾਅਦ ਖਤਰੇ ਸਪਸ਼ਟ ਹੋਣ ਲੱਗੇ ਅਤੇ 1971 ਦੀ ਜੰਗ ਵਿੱਚ ਅਗਵਾਈ ਵਰਗੇ ਸਾਹਸੀ ਫੈਸਲੇ ਲੈਣ ਵਾਲੀ ਇੰਦਰਾ ਗਾਂਧੀ ਨੇ ਅਕਾਲੀ ਦਲ ਦਾ ਮੁਕਾਬਲਾ ਕਰਨ ਲਈ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਭਾਰ ਕੇ ਗੰਭੀਰ ਭੁੱਲ ਕੀਤੀ ਸੀ। ਤਾਂ ਵੱਖਵਾਦੀ ਅੰਦੋਲਨ ਢਹਿ ਚੁੱਕਾ ਸੀ। ਹਿੰਦੂ ਸਿੱਖ ਵੰਡ ਅਤੇ ਖਾਲਿਸਤਾਨ ਬਣਾਉਣ ਦੀ ਯੋਜਨਾ ਪੂਰੀ ਤਰ੍ਹਾਂ ਨਾਕਾਮ ਹੋ ਗਈ ਸੀ। Punjab ਭਰ ਵਿੱਚ ਉਹਨਾਂ ਦਾ ਨਾਅਰਾ ਗੂੰਜਿਆ, ਨਾ ਹਿੰਦੂ ਰਾਜ ਨਾ ਖਾਲਿਸਤਾਨ, ਜੁਗ ਜੁਗ ਜੀਵੇ ਹਿੰਦੁਸਤਾਨ। ਕਮਿਊਨਿਸਟ ਪਾਰਟੀ ਦੇ ਦਫ਼ਤਰ ਵਿਰੋਧ ਦੇ ਮੋਰਚੇ ਬਣ ਗਏ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਲਈ ਅਸੀਂ ਡਾਕਟਰ ਅਰੁਣ ਮਿੱਤਰਾ ਹਰਾਂ ਦਾ ਲਿਖਿਆ ਹੋਇਆ ਇੱਕ ਲੇਖ, ਜੋ ਅੱਤਵਾਦ ਦੇ ਕਾਲੇ ਦੌਰ ਦੇ ਸਮੇਂ ਜਿਹੜੇ ਭਾਰਤ ਦੇ ਵਿੱਚ ਕਮਿਊਨਿਸਟ ਪਾਰਟੀਆਂ ਦੇ ਲੋਕ ਸਨ, ਉਹਨਾਂ ਦੀ ਭੂਮਿਕਾ ਨੂੰ ਦਰਸਾਉਂਦਾ ਹੋਇਆ ਲਿਖਿਆ ਗਿਆ ਹੈ। ਇਸ ਤੋਂ ਪਹਿਲਾਂ ਕਿ ਮੈਂ ਇਹ ਲੇਖ ਸ਼ੁਰੂ ਕਰਾਂ, ਮੈਂ ਕਹਿਣਾ ਚਾਹੁੰਦਾ ਹਾਂ ਕਿ ਸਿੱਖੀ ਤੇ ਮਾਰਕਸਵਾਦ ਦੋਨੇ ਹੀ ਮਨੁੱਖਤਾਵਾਦੀ ਵਿਚਾਰਧਾਰਾਵਾਂ ਨੇ ਤੇ ਦੋਨਾਂ ਵਿੱਚ ਹੀ ਸਮੇਂ-ਸਮੇਂ ਕੜਵਾਹਟ ਬਣਦੀ ਰਹੀ ਹੈ। ਜਿੱਥੇ ਇੱਕ ਪਾਸੇ ਸਿੱਖੀ ਨੂੰ ਮੰਨਣ ਵਾਲੇ ਲੋਕ ਰੱਬ ਦੇ ਭੈ ਤੇ ਡਰ ਦੀ ਗੱਲ ਕਰਦੇ ਨੇ ਤੇ ਗੁਰਮੁਖ ਸਰੂਪ ਵਾਲੇ ਲੋਕ ਨੇ, ਗੱਲਾਂ ਬਾਤਾਂ ਵੀ ਬੜੀਆਂ ਚੰਗੀਆਂ ਚੰਗੀਆਂ ਕਰਦੇ ਨੇ, ਪਰ ਉਹ ਜਦੋਂ ਵਿਚਾਰਧਾਰਾ ਦੀ ਲੜਾਈ ਦੇ ਵਿੱਚ ਉਲਝਦੇ ਨੇ ਤੇ ਫਿਰ ਉਹ ਸਾਰੀਆਂ ਹੱਦਾਂ ਪਾਰ ਕਰ ਜਾਂਦੇ ਨੇ। ਤੇ ਇਹੋ ਹੀ ਹਾਲ ਕਮਿਊਨਿਸਟਾਂ ਦਾ ਵੀ ਹੈ। ਕਮਿਊਨਿਸਟ ਵੀ ਹੁਣ ਪਹਿਲਾਂ ਵਾਲੇ ਕਮਿਊਨਿਸਟ ਨਹੀਂ ਰਹੇ, ਉਹ ਵੀ ਇੱਕ ਤਰ੍ਹਾਂ ਨਾਲ ਕੱਟੜਵਾਦੀ ਸੋਚ ਦੇ ਧਾਰਨੀ ਬਣ ਚੁੱਕੇ ਨੇ। ਆਪਾਂ ਇਹ ਵਖਰੇਵੇਂ ਜਿੱਥੇ ਇੱਕ ਪਾਸੇ ਸਾਰੇ ਹਰਿਆਣੇ ਤੱਕ ਦੇ ਲੋਕ ਕਿਸਾਨ ਮੂਵਮੈਂਟ ਵੇਲੇ ਇੱਕ ਦੂਜੇ ਦੇ ਵੱਡੇ ਛੋਟੇ ਭਰਾ ਵਾਂਗੂ ਵਿਚਰਨ ਲੱਗੇ, ਇੱਕ ਦੂਜੇ ਨੂੰ ਮਿਲਣ ਲੱਗੇ, ਦੂਜੇ ਪਾਸੇ ਇਹ ਦੋ ਵਿਚਾਰਧਾਰਾਂ ਦਾ ਟਕਰਾਅ ਵੀ ਅਸੀਂ ਕਿਤੇ ਨਾ ਕਿਤੇ ਵੇਖਦੇ ਰਹੇ ਹਾਂ। ਇਹ ਗੱਲ ਮੈਂ ਤੁਹਾਡੇ ਨਾਲ ਤਾਂ ਕਰ ਲਿਆ, ਪਿਛਲੇ ਦਿਨੀ ਮੈਨੂੰ ਇੱਕ ਮੇਰੇ ਵਾਕਫਕਾਰ ਦਾ ਫੋਨ ਆਇਆ ਕਿ ਕਮਿਊਨਿਸਟਾਂ ਦੇ ਰੋਲ ਬਾਰੇ ਜਦੋਂ ਅੱਤਵਾਦ ਹੁੰਦਾ ਸੀ, ਕੋਈ ਸੱਜਣ ਡੇਟਾ ਇਕੱਠਾ ਕਰ ਰਿਹਾ। ਗੱਲਬਾਤ ਤੋਂ ਪਤਾ ਲੱਗਿਆ ਕਿ ਉਹ ਸੱਜਣ ਜਿਹੜਾ SSP ਆਲਮ ਹੋਇਆ ਕਰਦਾ ਸੀ, ਉਹਦੇ ਨਾਲ ਸੰਬੰਧਿਤ ਕੋਈ ਗੱਲਬਾਤ ਕਰਨੀ ਚਾਹੁੰਦਾ ਹੈ ਤੇ ਉਸ ਪੱਤਰਕਾਰ ਸੱਜਣ ਨੂੰ ਵੀ ਮੈਂ ਬਹੁਤ ਲੰਬੇ ਸਮੇਂ ਤੋਂ ਨੇੜਿਓਂ ਨਿੱਜੀ ਤੌਰ ਤੇ ਜਾਣਦਾ ਹਾਂ। ਪੂਰੀ ਸਿੱਖੀ ਦੀ ਗੱਲ ਕਰਨ ਵਾਲੇ, ਧਰਮ ਦੀ ਗੱਲ ਕਰਨ ਵਾਲੇ ਲੋਕ ਜਦੋਂ ਮਨਾਂ ਵਿੱਚ ਇਹੋ ਜਿਹਾ ਕੱਟੜਵਾਦ ਛੁਪਾ ਕੇ ਬੈਠੇ ਹੋਣ ਤੇ ਉਹ ਲੱਭ ਲੱਭ ਕੇ ਉਹ ਚੀਜ਼ਾਂ ਅੱਗੇ ਲੈ ਕੇ ਆਉਣ ਜਿਹਦੇ ਨਾਲ ਦੋਵਾਂ ਵਿਚਾਰਧਾਰਾ ਦਾ ਟਕਰਾਅ ਵੱਧਦਾ ਹੋਵੇ। ਚਾਹੀਦਾ ਤੇ ਇਹ ਆ ਕਿ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਕਿ ਦੋਵੇਂ ਹੀ ਮਨੁੱਖਤਾਵਾਦੀ ਸੋਚ ਹੈ। ਸਿੱਖ ਧਰਮ ਦੀ ਸੋਚ ਬੜੀ ਬਹੁਤ ਹੀ ਉੱਤਮ ਹੈ, ਧਰਮਾਂ ਤੋਂ ਵੱਖਰੀ, ਔਰ ਇਹਨੂੰ ਅਸੀਂ ਜੀਵਨ ਜਾਚ ਕਹਿੰਦੇ ਹਾਂ। ਗੁਰੂਆਂ ਦੀ ਫਿਲਾਸਫੀ ਪੜ੍ਹ ਲਈਏ, ਖਾਸ ਕਰਕੇ ਗੁਰੂ ਨਾਨਕ ਦੇਵ ਜੀ ਦੀ, ਤੇ ਕਿਤੇ ਵੀ ਉਹਨਾਂ ਨੇ ਤਰਕ ਵਿਹੂਣੀ ਗੱਲ ਨਹੀਂ ਕੀਤੀ, ਜਗ੍ਹਾ ਜਗ੍ਹਾ ਉਹਨਾਂ ਸੰਵਾਦ ਦੀ ਗੱਲ ਕੀਤੀ ਆ। ਚਾਹੀਦਾ ਤੇ ਇਹ ਹੈ ਕਿ ਜਿਹੜੇ ਸਾਡੇ ਪੱਤਰਕਾਰ ਭਾਈਚਾਰਾ ਹੈ, ਜਿਹੜੇ ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ ਤੇ ਜਿਹੜੇ ਮਾਰਕਸਵਾਦੀ ਵਿਚਾਰਧਾਰਾ ਨਾਲ ਵੀ ਜੁੜੇ ਹੋਏ ਨੇ, ਉਹ ਸੰਵਾਦ ਵਾਲੀ ਵਿਧੀ ਅਪਣਾਉਣ ਤੇ ਇੱਕ ਦੂਜੇ ਦੇ ਨੇੜੇ ਆ ਕੇ ਮਨੁੱਖਤਾ ਦੇ ਭਲੇ ਦੀ ਗੱਲ ਕਰਨ, ਨਾ ਕਿ ਕੁਣਾ ਕੱਢ ਕੱਢ ਕੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਡੇਟੇ ਇਕੱਠੇ ਕਰਦੇ ਫਿਰਨ ਤੇ ਇੱਕ ਦੂਜੇ ਬਾਰੇ ਮਾੜਾ ਕਹਿਣ। ਸੋ ਜਿਹੜਾ ਲੇਖ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਡਾਕਟਰ ਅਰੁਣ ਮਿੱਤਰਾ ਹੋਰਾਂ ਦਾ, ਇਹ ਮਾਰਕਸਵਾਦੀ ਸੋਚ ਵਾਲਿਆਂ ਦੀ ਵਿਚਾਰਧਾਰਾ ਹੈ, ਕਮਿਊਨਿਸਟਾਂ ਦੀ ਵਿਚਾਰਧਾਰਾ ਹੈ। ਮੈਂ ਲੇਖ ਅਜੇ ਪੂਰੀ ਤਰ੍ਹਾਂ ਪੜ੍ਹਿਆ ਨਹੀਂ, ਪਰ ਮੈਂ ਇਹ ਇਸ਼ੂ ਦੇ ਉੱਤੇ ਗੱਲ ਜ਼ਰੂਰ ਕਰਨੀ ਚਾਹੁੰਦਾ ਸੀ। ਹੋ ਸਕਦਾ ਹੈ ਕਿ ਇਸ ਲੇਖ ਵਿੱਚ ਵੀ ਉਹਨਾਂ ਨੇ ਮਾਰਕਸਵਾਦ ਦੇ ਕੱਟੜਪਣ ਵਾਲੀ ਕੋਈ ਗੱਲ ਕੀਤੀ ਹੋਵੇ ਜਾਂ ਇੱਕ ਪੱਖ ਪੂਰਿਆ ਹੋਵੇ, ਮੈਨੂੰ ਨਹੀਂ ਪਤਾ ਇਹਦੇ ਵਿੱਚ ਕੀ ਆ, ਪਰ ਕਿਉਂਕਿ ਡਾਕਟਰ ਅਰੁਣ ਮਿੱਤਰਾ ਹੋਰਾਂ ਦੇ ਅੱਛੇ ਮਿਡਲ ਜਿਹੜੇ ਆ ਉਹ ਅਖਬਾਰਾਂ 'ਚ ਆਉਂਦੇ ਰਹਿੰਦੇ ਨੇ, ਮੈਂ ਉਹਨਾਂ ਦੀ ਲਿਖਤ ਦਾ ਕਾਫੀ ਜ਼ਿਆਦਾ ਉਹਨਾਂ ਨੂੰ ਪੜ੍ਹਦਾ ਹਾਂ, ਇਸ ਕਰਕੇ ਮੈਨੂੰ ਚੰਗਾ ਲੱਗਿਆ ਤੇ ਮੈਂ ਇਹ ਲੇਖ ਵੀ ਤੁਹਾਡੇ ਨਾਲ ਸਾਂਝਾ ਕਰ ਰਿਹਾ, ਕਿਉਂਕਿ ਇਹਦਾ ਸਿਰਲੇਖ ਹੀ ਇਹ ਹੈ ਕਿ ਅੱਤਵਾਦ ਤੇ ਵੱਖਵਾਦ ਦੇ ਵੇਲੇ ਭਾਰਤ ਦੇ ਕਮਿਊਨਿਸਟ ਪਾਰਟੀ ਦੀ ਭੂਮਿਕਾ ਕੀ ਸੀ। ਦੋਵੇਂ ਤਰ੍ਹਾਂ ਦੀ ਭੂਮਿਕਾ ਪੋਜ਼ਿਟਿਵ ਤੇ ਨੈਗੇਟਿਵ ਹੋਵੇ ਤੇ ਚੰਗੀ ਗੱਲ ਹੈ। ਚਲੋ ਲੇਖ ਸ਼ੁਰੂ ਕਰਦੇ ਹਾਂ। ਡਾਕਟਰ ਮਿੱਤਰਾ ਲਿਖਦੇ ਨੇ ਕਿ 1980 ਦਾ ਦਹਾਕਾ Punjab ਲਈ ਇੱਕ ਕਲਪਨਾ ਤੋਂ ਪਰੇ ਦਾ ਡਰਾਉਣਾ ਦੌਰ ਸੀ, ਜਿਸ ਵਿੱਚੋਂ ਸੂਬੇ ਨੂੰ ਜ਼ਬਰਦਸਤੀ ਲੰਘਣਾ ਪਿਆ। ਪ੍ਰੇਮ, ਭਰਾਤਰੀ ਅਤੇ ਜ਼ੁਲਮ ਵਿਰੁੱਧ ਸੰਘਰਸ਼ ਦੀ ਸੂਫੀ ਪਰੰਪਰਾ ਲਈ ਇਤਿਹਾਸਕ ਤੌਰ ਤੇ ਪ੍ਰਸਿੱਧ Punjab ਸਦਾ ਹੀ ਸਾਂਝ ਤੇ ਕੁਰਬਾਨੀ ਦਾ ਪ੍ਰਤੀਕ ਰਿਹਾ ਹੈ। ਬ੍ਰਿਟਿਸ਼ ਬਸਤੀਵਾਦੀ ਸ਼ਾਸਨ ਵਿਰੁੱਧ ਆਜ਼ਾਦੀ ਦੇ ਸੰਘਰਸ਼ ਵਿੱਚ ਵੀ Punjab ਦਾ ਯੋਗਦਾਨ ਅਸਧਾਰਨ ਰਿਹਾ ਹੈ। ਇੱਥੋਂ ਬੇਅੰਤ ਕ੍ਰਾਂਤੀਕਾਰੀ, ਗਦਰੀ ਬਾਬੇ ਅਤੇ ਰਾਜਨੀਤਿਕ ਕੈਦੀ ਉੱਭਰੇ, ਜਿਨ੍ਹਾਂ ਨੇ ਅਤਿਅੰਤ ਬਦਨਾਮ ਤਸੀਹਿਆਂ ਵਾਲੀ ਅੰਡੇਮਾਨ ਸੈਲੂਲਰ ਜੇਲ੍ਹ ਵਿੱਚ ਕਾਲਾ ਪਾਣੀ ਵਿੱਚ ਕੈਦਾਂ ਕੱਟੀਆਂ। ਜ਼ਿੰਦਗੀ ਦੇ ਹਰ ਖੇਤਰ ਤੋਂ ਆਏ ਪੰਜਾਬੀ ਆਜ਼ਾਦੀ ਅੰਦੋਲਨ ਵਿੱਚ ਸ਼ਾਮਲ ਹੋਏ ਸਨ, ਪਰ ਖਾਸ ਕਰਕੇ ਸਿੱਖਾਂ, ਵਿਸ਼ੇਸ਼ ਤੌਰ ਤੇ ਕਿਸਾਨਾਂ ਦੇ ਸਿਰ ਤੇ ਸਿਹਰਾ ਹੈ ਕਿ ਉਹ ਨਿਡਰ ਹੋ ਕੇ ਸੰਘਰਸ਼ ਅਤੇ ਕੁਰਬਾਨੀਆਂ ਦੀਆਂ ਅਗਲੀਆਂ ਕਤਾਰਾਂ ਵਿੱਚ ਰਹੇ ਸਨ।
ਇਸ ਧਨੀ ਵਿਰਾਸਤ ਨੂੰ ਵੇਖਦਿਆਂ ਇਹ ਸਮਝਣਾ ਵੀ ਹੁਣ ਮੁਸ਼ਕਲ ਹੈ ਕਿ 1980 ਦੇ ਦਹਾਕੇ ਵਿੱਚ Punjab ਨੂੰ ਇੰਨੇ ਗਹਿਰੇ ਹਨੇਰੇ ਵਿੱਚ ਕਿਵੇਂ ਧੱਕ ਦਿੱਤਾ ਗਿਆ। ਇਹ ਦੌਰ ਸਿਰਫ Punjab ਹੀ ਨਹੀਂ, ਸਗੋਂ ਪੂਰੇ ਦੇਸ਼ ਲਈ ਸੰਕਟ ਦਾ ਇੱਕ ਸਮਾਂ ਸੀ। ਕਮਿਊਨਿਸਟਾਂ ਲਈ ਹਾਲਾਂਕਿ ਇਹ ਚੁਣੌਤੀ ਦਾ ਸਿੱਧਾ ਸਾਹਮਣਾ ਕਰਨ ਅਤੇ Punjab ਨੂੰ ਥੋਪੀ ਗਈ ਉਥਲ-ਪੁਥਲ ਵਿੱਚੋਂ ਬਾਹਰ ਕੱਢਣ ਲਈ ਅਥਾਹ ਯਤਨ ਕਰਨ ਦਾ ਸਮਾਂ ਸੀ। ਭਾਰਤੀ ਕਮਿਊਨਿਸਟ ਪਾਰਟੀ ਦੀ ਭੂਮਿਕਾ ਇਸ ਅਰਸੇ ਦੌਰਾਨ ਪਾਰਟੀ ਨੂੰ ਵਿਚਾਰਧਾਰਕ, ਰਾਜਨੀਤਿਕ ਤੇ ਜਨਤਕ ਲਾਮਬੰਦੀ ਵਰਗੇ ਕਈ ਮੋਰਚਿਆਂ ਤੇ ਸੰਘਰਸ਼ ਕਰਨਾ ਪਿਆ ਸੀ। 1970 ਦੇ ਦਹਾਕੇ ਦੇ ਅਖੀਰ ਵਿੱਚ ਹੀ ਇਹ ਸੰਕੇਤ ਮਿਲਣ ਲੱਗ ਪਏ ਸਨ ਕਿ Punjab ਵਿੱਚ ਕੋਈ ਗੰਭੀਰ ਸੰਕਟ ਪਣਪ ਰਿਹਾ ਹੈ, ਭਾਵੇਂ ਉਹਦਾ ਰੂਪ ਅਤੇ ਦਿਸ਼ਾ ਪੂਰੀ ਤਰ੍ਹਾਂ ਸਪਸ਼ਟ ਨਹੀਂ ਸੀ। 13 ਅਪ੍ਰੈਲ 1978 ਨੂੰ ਨਿਰੰਕਾਰੀਆਂ ਤੇ ਕੁਝ ਰੂੜੀਵਾਦੀ ਸਿੱਖਾਂ ਦੇ ਇੱਕ ਵਰਗ ਵਿਚਕਾਰ ਹੋਈ ਝੜਪ ਤੋਂ ਬਾਅਦ ਖਤਰੇ ਸਪਸ਼ਟ ਹੋਣ ਲੱਗੇ। ਇਤਿਹਾਸਕ ਤੌਰ ਤੇ ਵੰਡ ਦੇ ਦੁਖਦਾਈ ਦੌਰ ਨੂੰ ਛੱਡ ਕੇ ਜਦੋਂ ਅੰਗਰੇਜ਼ਾਂ ਨੇ ਰਵਾਨਗੀ ਤੋਂ ਪਹਿਲਾਂ ਯੋਜਨਾਬੱਧ ਤੌਰ ਤੇ ਫਿਰਕੂ ਹਿੰਸਾ ਭੜਕਾਈ ਸੀ, Punjab ਵਿੱਚ ਫਿਰਕੂ ਸਾਂਝ ਸਦਾ ਹੀ ਕਾਇਮ ਰਹੀ ਸੀ ਤੇ 20ਵੀਂ ਸਦੀ ਦੇ ਆਰੰਭ ਵਿੱਚ Punjab ਦੇ ਕਿਸਾਨਾਂ ਨੇ ਕਠੋਰ ਜ਼ਮੀਨੀ ਕਾਨੂੰਨਾਂ ਵਿਰੁੱਧ ਕਈ ਸੰਘਰਸ਼ ਕੀਤੇ ਅਤੇ ਅੰਗਰੇਜ਼ ਸਮਰਥਿਤ ਏਜੰਟਾਂ, ਜਿਨ੍ਹਾਂ ਨੂੰ ਮਸੰਦ ਕਿਹਾ ਜਾਂਦਾ ਸੀ, ਤੋਂ ਗੁਰਦੁਆਰਿਆਂ ਨੂੰ ਮੁਕਤ ਵੀ ਕਰਵਾਇਆ। ਇੱਕ ਵੱਡਾ ਅੰਦੋਲਨ ਜਿਹੜਾ ਸੀ ਸਿੱਖਾਂ ਨੇ ਲੜਿਆ ਤੇ ਉਹਦੀ ਅਗਵਾਈ ਕੀਤੀ। Punjab ਦੇ ਆਜ਼ਾਦੀ ਅੰਦੋਲਨ ਨੇ ਲਾਲਾ ਹਰਦਿਆਲ, ਬਾਬਾ ਗੁਰਮੁਖ ਸਿੰਘ ਲਲਤੋਂ, ਸੋਹਣ ਸਿੰਘ ਭਕਨਾ, ਹਰੀ ਸਿੰਘ ਉਸਮਾਨ, ਲਾਲਾ ਲਾਜਪਤ ਰਾਏ ਤੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਵਰਗੇ ਅਨੇਕ ਮਹਾਨ ਆਗੂ ਪੈਦਾ ਕੀਤੇ। ਬਹੁਤੇ ਆਜ਼ਾਦੀ ਸੈਲਾਨੀ ਬਾਅਦ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਹੋ ਗਏ ਸਨ। ਉਹਨਾਂ ਵਿੱਚ ਤੇਜਾ ਸਿੰਘ ਸੁਤੰਤਰ ਤੇ ਵਧਾਵਾ ਰਾਮ ਪ੍ਰਮੁੱਖ ਸਨ, ਜੋ ਪਾਰਟੀ ਦੇ ਅਗੇਤੂ ਆਗੂ ਬਣੇ। ਮਨ ਘੜਤ ਸੰਕਟ ਤੇ ਬਾਹਰੀ ਦਖਲਅੰਦਾਜ਼ੀ ਨੇ ਅਚਾਨਕ Punjab ਨੂੰ ਇੱਕ ਐਸੇ ਹਨੇਰਿਆਂ ਭਰੇ ਦੌਰ ਵਿੱਚ ਧੱਕ ਦਿੱਤਾ ਜੋ ਇੱਕ ਸਮੇਂ ਅੰਤਹੀਣ ਲੱਗਦਾ ਸੀ। ਤਤਕਾਲੀਨ ਸਰਕਾਰ ਦੀ ਇਸ ਵਿੱਚ ਵੱਡੀ ਜ਼ਿੰਮੇਵਾਰੀ ਸੀ। ਬੈਂਕਾਂ ਦੇ ਕੌਮੀਕਰਨ, ਸਾਬਕਾ ਰਾਜਿਆਂ ਦੇ ਭੱਤੇ ਯਾਨੀ ਕਿ ਪ੍ਰੀਵੀ ਪਰਸ ਦੀ ਸਮਾਪਤੀ ਅਤੇ 1971 ਦੀ ਜੰਗ ਵਿੱਚ ਅਗਵਾਈ ਵਰਗੇ ਸਾਹਸੀ ਫੈਸਲੇ ਲੈਣ ਵਾਲੀ ਇੰਦਰਾ ਗਾਂਧੀ ਨੇ ਅਕਾਲੀ ਦਲ ਦਾ ਮੁਕਾਬਲਾ ਕਰਨ ਲਈ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਭਾਰ ਕੇ ਗੰਭੀਰ ਭੁੱਲ ਕੀਤੀ ਸੀ। ਉਹਨੂੰ ਖੁੱਲ੍ਹੇਆਮ ਹਥਿਆਰ ਰੱਖਣ ਤੇ ਤਾਕਤ ਵਰਤਣ ਦੀ ਛੋਟ ਮਿਲ ਗਈ, ਜਿਸ ਨਾਲ ਉਹ ਆਪਣੇ ਆਪ ਨੂੰ ਸਮਾਨਾਂਤਰ ਸੱਤਾ ਕੇਂਦਰ ਸਮਝਣ ਲੱਗ ਪਿਆ ਸੀ। 1971 ਦੀ ਨਿਰਣਾਇਕ ਜਿੱਤ ਅਤੇ ਬੰਗਲਾਦੇਸ਼ ਦੀ ਰਚਨਾ ਤੋਂ ਬਾਅਦ ਅਮਰੀਕਾ ਤੇ ਵਿਸ਼ਵ ਪੱਧਰੀ ਕਾਰਪੋਰੇਟ ਹਿੱਤਾਂ ਅਤੇ ਉਹਨਾਂ ਦੇ ਸਹਿਯੋਗੀਆਂ ਨੂੰ ਭਾਰਤ ਦੀ ਮਜ਼ਬੂਤੀ ਕਬੂਲ ਨਹੀਂ ਸੀ। ਦੇਸ਼ ਨੂੰ ਅੰਦਰੋਂ ਕਮਜ਼ੋਰ ਕਰਨ ਦੇ ਯਤਨ ਕੀਤੇ ਗਏ। ਆਜ਼ਾਦੀ ਸੰਘਰਸ਼ ਵਿੱਚ ਵੀਰਤਾ ਪੂਰਵਕ ਭੂਮਿਕਾ ਨਿਭਾਉਣ ਵਾਲੇ ਸਿੱਖਾਂ ਨੂੰ ਵੱਖਵਾਦੀ ਪ੍ਰੋਜੈਕਟ ਕਰਨ ਲਈ ਨਿਸ਼ਾਨਾ ਬਣਾਇਆ ਗਿਆ ਸੀ। ਸਥਾਨਕ ਪੱਧਰ ਤੇ ਕੁਝ ਵਿਚਾਰਕਾਂ ਨੇ ਆਜ਼ਾਦ ਭਾਰਤ ਵਿੱਚ ਸਿੱਖਾਂ ਉੱਤੇ ਕਥਿਤ ਜ਼ੁਲਮਾਂ ਦੀਆਂ ਕਲਪਨਾਤਮਕ ਗੱਲਾਂ ਲਿਖਣੀਆਂ ਵੀ ਸ਼ੁਰੂ ਕਰ ਦਿੱਤੀਆਂ ਸਨ। ਵਿਡੰਬਣਾ ਇਹ ਸੀ ਕਿ ਆਰਥਿਕ ਤੌਰ ਤੇ ਸੰਪੰਨ ਵਰਗਾਂ ਨੇ ਅੰਦੋਲਨ ਨੂੰ ਹਵਾ ਦਿੱਤੀ, ਜਦ ਕਿ ਗਰੀਬ ਨੌਜਵਾਨਾਂ ਨੂੰ ਹਥਿਆਰ ਚੁੱਕਣ, ਭਾਰਤੀ ਰਾਜ ਦੇ ਵਿਰੁੱਧ ਖੜਾ ਹੋਣ ਅਤੇ ਬੇਗੁਨਾਹ ਨਾਗਰਿਕਾਂ ਦੀ ਹੱਤਿਆ ਤੱਕ ਲਈ ਧੱਕਿਆ ਗਿਆ। ਜਦੋਂ ਧਾਰਮਿਕ ਕੱਟੜਪੰਥੀ ਫਿਰਕੂ ਵਿਚਾਰ ਜੜ੍ਹ ਪੱਕੀ ਕਰ ਲੈਂਦੇ ਨੇ ਤਾਂ ਉਹਨਾਂ ਨੂੰ ਉਖਾੜਨਾ ਫਿਰ ਬਹੁਤ ਔਖਾ ਹੋ ਜਾਂਦਾ ਹੈ। ਇਸ ਨਾਲ ਸਮਾਜ ਵਿੱਚ ਅਵਿਸ਼ਵਾਸ ਫੈਲਦਾ ਹੈ, ਜਿਹਨੂੰ ਮੁੜ ਕਾਇਮ ਕਰਨ ਲਈ ਬਹੁਤ ਮੁਸ਼ਕਲ ਵੀ ਹੁੰਦਾ ਤੇ ਸਮਾਂ ਲੱਗਦਾ ਹੈ। ਰਿਪੋਰਟਾਂ ਮੁਤਾਬਕ ਲਗਭਗ 30,000 ਲੋਕ, ਜਿਨ੍ਹਾਂ ਵਿੱਚ ਅੱਤਵਾਦੀ, ਬੇਗੁਨਾਹ ਨਾਗਰਿਕ, ਹਿੰਦੂ ਅਤੇ ਸਿੱਖ ਦੋਵੇਂ ਹੀ, ਸੁਰੱਖਿਆ ਬਲਾਂ ਦੇ ਜਵਾਨ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਖਾਸ ਕਰਕੇ ਕਮਿਊਨਿਸਟ ਪਾਰਟੀ, ਕਾਂਗਰਸ, ਅਕਾਲੀ ਤੇ ਹੋਰ ਸੰਵੇਦਨਸ਼ੀਲ ਕਈ ਲੋਕ ਮਾਰੇ ਗਏ ਸਨ। ਇਸ ਸਮੇਂ ਅਕਾਲੀ ਆਗੂਆਂ ਨੇ ਭਾਰਤੀ ਸੰਵਿਧਾਨ ਦੀਆਂ ਕਾਪੀਆਂ ਪਾੜੀਆਂ ਤੇ ਸਿੱਖਾਂ ਨਾਲ ਭੇਦਭਾਵ ਦੀ ਮਨ ਘੜਤ ਕਈ ਗੱਲਾਂ ਫੈਲਾਈਆਂ। ਇਹਨਾਂ ਦਾਅਵਿਆਂ ਦਾ CIA ਦੇ ਇਸ਼ਾਰਿਆਂ ਤੇ ਪਾਕਿਸਤਾਨ ਵਿੱਚ ਭਾਰਤ ਵਿਰੋਧੀ ਤਾਕਤਾਂ ਨੇ ਦੁਰਉਪਯੋਗ ਕੀਤਾ। ਯੂਕੇ ਦੇ ਵਿੱਚ ਜਗਜੀਤ ਸਿੰਘ ਚੌਹਾਨ ਤੇ ਕੈਨੇਡਾ ਵਿੱਚ ਗੰਗਾ ਸਿੰਘ ਢਿੱਲੋਂ ਵਰਗੇ ਲੋਕ ਵਿਦੇਸ਼ੀ ਪ੍ਰਚਾਰਕ ਬਣ ਗਏ। ਪਾਕਿਸਤਾਨ ਵਿੱਚ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਗਈ ਤੇ ਉਹਨਾਂ ਨੂੰ ਹਥਿਆਰ ਅਤੇ ਵਿੱਤੀ ਮਦਦ ਪ੍ਰਦਾਨ ਕੀਤੀ ਗਈ। ਇਹਨਾਂ ਹਥਿਆਰਬੰਦ ਗਰੁੱਪਾਂ ਨੂੰ ਮਰਜੀਵੜਿਆਂ ਵਜੋਂ ਪ੍ਰਚਾਰਿਆ ਗਿਆ। ਸ਼ੁਰੂਆਤ ਵਿੱਚ ਸੁਰੱਖਿਆ ਬਲਾਂ ਨੇ ਉਹਨਾਂ ਖਿਲਾਫ ਕਾਰਵਾਈ ਕਰਨ ਵਿੱਚ ਹਿਚਕਚਾਹਟ ਵਿਖਾਈ। ਜਦੋਂ ਹਿੰਸਾ ਵਧੀ ਤਾਂ ਵੱਖਵਾਦੀ ਗਰੁੱਪਾਂ ਨੇ ਖੁੱਲ੍ਹੇਆਮ ਭਾਰਤੀ ਰਾਜ ਨੂੰ ਚੁਣੌਤੀ ਦੇਣ ਦਾ ਹੀ ਭਰਮ ਪਾਲ ਲਿਆ ਸੀ। ਇਹਦੇ ਨਤੀਜੇ ਵਜੋਂ ਜੂਨ 84 ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ। ਇਸ ਨਾਲ ਹਿੰਸਾ ਤੇ ਸਥਾਈ ਰੋਕ ਤਾਂ ਲੱਗੀ, ਪਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਡੂੰਘੀ ਸੱਟ ਵੱਜੀ, ਕਿਉਂਕਿ ਉਹਨਾਂ ਦੇ ਸਭ ਤੋਂ ਪਵਿੱਤਰ ਤੀਰਥ ਦੀ ਮਰਿਆਦਾ ਭੰਗ ਹੋ ਗਈ ਸੀ। ਇੰਦਰਾ ਗਾਂਧੀ ਦੀ ਉਹਨਾਂ ਦੇ ਹੀ ਸੁਰੱਖਿਆ ਕਰਮਚਾਰੀਆਂ ਵੱਲੋਂ ਹੱਤਿਆ ਨੇ ਹਾਲਾਤ ਨੂੰ ਹੋਰ ਵੀ ਵਿਗਾੜ ਦਿੱਤਾ। ਅਪ੍ਰੈਲ 1986 ਵਿੱਚ ਅਕਾਲੀ ਸਰਕਾਰ ਦੇ ਦੌਰਾਨ ਹੋਏ ਆਪਰੇਸ਼ਨ ਬਲੈਕ ਥੰਡਰ ਨੇ ਵੱਖਵਾਦੀ ਅੰਦੋਲਨ ਦੇ ਖੋਖਲੇਪਣ ਨੂੰ ਬੇਨਕਾਬ ਕੀਤਾ ਅਤੇ ਉਹਦੇ ਪਤਨ ਵਿੱਚ ਯੋਗਦਾਨ ਪਾਇਆ। ਹੌਲੀ-ਹੌਲੀ ਅੱਤਵਾਦੀ ਗਰੁੱਪ ਜਨਤਾ ਵਿੱਚੋਂ ਕੱਟਦੇ ਚਲੇ ਗਏ। ਭਾਵੇਂ ਸੁਰੱਖਿਆ ਬਲਾਂ ਦੀਆਂ ਜ਼ਿਆਦਤੀਆਂ ਨੇ ਸ਼ੁਰੂ ਵਿੱਚ ਉਗਰਵਾਦ ਨੂੰ ਬਲ ਦਿੱਤਾ, ਪਰ ਅੱਤਵਾਦੀ ਜਿਹੜੇ ਲੋਕ ਬਣ ਗਏ ਸੀ, ਅੱਤਵਾਦੀਆਂ ਨੇ ਲੋਕਾਂ ਵਿੱਚੋਂ ਕੱਟੇ ਜਾਣ ਦੇ ਕਾਰਨ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਾਰਜਕਾਲ ਦੌਰਾਨ ਜੂਲੀਓ ਰਿਬੇਰੋ ਅਤੇ KPS Gill ਦੀ ਅਗਵਾਈ ਹੇਠ ਸੁਰੱਖਿਆ ਦਸਤਿਆਂ ਨੇ ਮੁੜ ਕੇ ਸਾਰੀ ਸਥਿਤੀ ਤੇ ਕੰਟਰੋਲ ਸਥਾਪਿਤ ਕਰ ਲਿਆ। 1990 ਦੇ ਦਹਾਕੇ ਦੀ ਸ਼ੁਰੂਆਤ ਤਾਂ ਵੱਖਵਾਦੀ ਅੰਦੋਲਨ ਢਹਿ ਚੁੱਕਾ ਸੀ। ਹਿੰਦੂ ਸਿੱਖ ਵੰਡ ਅਤੇ ਖਾਲਿਸਤਾਨ ਬਣਾਉਣ ਦੀ ਯੋਜਨਾ ਪੂਰੀ ਤਰ੍ਹਾਂ ਨਾਕਾਮ ਹੋ ਗਈ ਸੀ। ਉਕਸਾਹਟ ਦਿੱਲੀ ਤੇ ਹੋਰ ਥਾਵਾਂ ਤੇ ਸਿੱਖਾਂ ਦੇ ਵੱਡੇ ਪੱਧਰ ਤੇ ਹੋਏ ਕਤਲੇਆਮ ਦੇ ਬਾਵਜੂਦ ਸਿੱਖ ਬਹੁਮਤ ਵਾਲੇ ਪਿੰਡਾਂ ਵਿੱਚ ਹਿੰਦੂਆਂ ਖਿਲਾਫ ਬਦਲੇ ਵਜੋਂ ਇੱਕ ਵੀ ਫਿਰਕੂ ਹਿੰਸਾ ਘਟਨਾ ਨਹੀਂ ਸੀ ਹੋਈ। ਇਹ Punjab ਦੀ ਸਮਾਜਿਕ ਏਕਤਾ ਦਾ ਮਜ਼ਬੂਤ ਸਬੂਤ ਹੈ ਤੇ ਅਗਲੀ ਕਤਾਰ ਵਿੱਚ ਕਮਿਊਨਿਸਟਾਂ ਲਈ ਇਹ ਬੇਹੱਦ ਮੁਸ਼ਕਲ ਸਮਾਂ ਸੀ। ਉਹਨਾਂ ਨੇ ਵਿਚਾਰਧਾਰਾਤਮਕ ਮੁਹਿੰਮਾਂ ਚਲਾਈਆਂ, ਨਿਹੱਥੇ ਪਿੰਡ-ਪਿੰਡ ਗਏ ਤੇ ਲੋਕਾਂ ਨੂੰ ਰਾਜਨੀਤਿਕ ਸਪਸ਼ਟਤਾ ਦਿੱਤੀ। Punjab ਭਰ ਵਿੱਚ ਉਹਨਾਂ ਦਾ ਨਾਅਰਾ ਗੂੰਜਿਆ, ਨਾ ਹਿੰਦੂ ਰਾਜ ਨਾ ਖਾਲਿਸਤਾਨ, ਜੁਗ ਜੁਗ ਜੀਵੇ ਹਿੰਦੁਸਤਾਨ। ਕਮਿਊਨਿਸਟ ਪਾਰਟੀ ਦੇ ਦਫ਼ਤਰ ਵਿਰੋਧ ਦੇ ਮੋਰਚੇ ਬਣ ਗਏ। ਹਰ ਕਮਿਊਨਿਸਟ ਅੱਤਵਾਦੀਆਂ ਦੀ ਹਿੱਟ ਲਿਸਟ ਤੇ ਸੀ। ਪਾਰਟੀ ਨੇ ਭਾਰੀ ਕੀਮਤ ਚੁਕਾਈ। ਸ਼ਹੀਦਾਂ ਵਿੱਚ ਕਾਮਰੇਡ ਅਰਜਨ ਸਿੰਘ ਮਸਤਾਨਾ, ਦਰਸ਼ਨ ਸਿੰਘ ਕੈਨੇਡੀਅਨ, ਗੁਰਮੇਲ ਸਿੰਘ ਹੁੰਜਣ, ਹਰਪਾਲ ਸਿੰਘ ਖੋਖਰ, ਅਮੋਲਕ ਸਿੰਘ, ਗੁਰਸੇਵਕ ਸਿੰਘ, ਡਾਕਟਰ ਰਵਿੰਦਰ ਰਵੀ ਅਤੇ ਅਨੇਕਾਂ ਹੋਰ ਸ਼ਾਮਲ ਸਨ। ਵਰਿਸ਼ਠ ਨੇਤਾ ਲੱਭ ਸਿੰਘ ਰੌੜ ਦੇ ਨੂੰ ਵੀ ਅਗਵਾ ਕਰਕੇ ਕਤਲ ਕਰ ਦਿੱਤਾ ਗਿਆ। ਹਰਪਾਲ ਸਿੰਘ ਮਜਾਲੀਆ ਨੂੰ ਗਰਦਨ ਵਿੱਚ ਗੋਲੀ ਲੱਗੀ, ਜਿਸ ਨਾਲ ਉਹ ਚਾਰੇ ਅੰਗਾਂ ਤੋਂ ਲਕਵੇ ਦਾ ਸ਼ਿਕਾਰ ਹੋ ਗਏ। ਫਿਰ ਵੀ ਉਹ ਟ੍ਰੇਡ ਯੂਨੀਅਨ ਨੇਤਾ ਵਜੋਂ ਸੰਘਰਸ਼ ਕਰਦੇ ਰਹੇ, ਇੱਕ ਜਿਉਂਦਾ ਸ਼ਹੀਦ ਬਣੇ। ਨਰਿੰਦਰ ਕੌਰ ਸੋਹਲ, ਜਿਨ੍ਹਾਂ ਨੇ ਬਚਪਨ ਵਿੱਚ ਆਪਣੇ ਪਰਿਵਾਰ ਦੇ ਲਗਭਗ ਸਾਰੇ ਮੈਂਬਰ ਗਵਾ ਦਿੱਤੇ, ਅੱਜ ਵੀ ਪਾਰਟੀ ਤੇ ਮਹਿਲਾ ਸਸ਼ਕਤੀਕਰਨ ਲਈ ਅਣਥੱਕ ਕੰਮ ਕਰ ਰਹੇ ਹਨ। ਕਲਪਨਾ ਕਰਨੀ ਇੰਨੀ ਮੁਸ਼ਕਲ ਹੈ ਕਿ ਇੰਨੀ ਘੱਟ ਉਮਰ ਵਿੱਚ ਉਹਨਾਂ ਨੇ ਆਪਣੇ ਪਰਿਵਾਰਜਨਾਂ ਦੀਆਂ ਹੱਤਿਆਵਾਂ ਕਿਵੇਂ ਵੇਖੀਆਂ। ਉਹਨਾਂ ਨੇ ਉਸ ਦੌਰ ਦੇ ਪਾਰਟੀ ਦੇ 140 ਸ਼ਹੀਦਾਂ ਅਤੇ 9 ਗੰਭੀਰ ਤੌਰ ਤੇ ਜ਼ਖਮੀ ਸਾਥੀਆਂ ਦੀ ਸੂਚੀ ਤਿਆਰ ਕੀਤੀ ਹੈ। ਹਰ ਸ਼ਹੀਦ ਦੀ ਆਪਣੀ ਬਹਾਦਰੀ ਦੇ ਇਨਕਲਾਬੀ ਵਿਰੋਧ ਤੇ ਸੰਘਰਸ਼ ਦੀ ਗਾਥਾ ਹੈ। ਕਾਮਰੇਡ ਅਵਤਾਰ ਸਿੰਘ ਮਲਹੋਤਰਾ ਤੇ ਸਤਪਾਲ ਡਾਂਗ ਦੀ ਲੀਡਰਸ਼ਿਪ ਨੇ ਨਿਰਣਾਇਕ ਮਾਰਗਦਰਸ਼ਨ ਦਿੱਤਾ। ਪੱਤਰਕਾਰ ਜਗਜੀਤ ਸਿੰਘ ਆਨੰਦ ਨੇ ਆਤੰਕੀਆਂ ਨੂੰ ਉਹੀ ਕਿਹਾ ਜੋ ਉਹ ਸਨ, ਯਾਨੀ ਕਿ ਅੱਤਵਾਦੀ, ਜਦੋਂ ਕਿ ਪ੍ਰੈਸ ਦਾ ਵੱਡਾ ਹਿੱਸਾ ਉਹਨਾਂ ਨੂੰ ਖਾੜਕੂ ਵਰਗੇ ਨਰਮ ਸ਼ਬਦਾਂ ਨਾਲ ਸੰਬੋਧਨ ਕਰਨ ਲੱਗ ਪਿਆ ਸੀ। ਵਰਿਸ਼ਠ ਨੇਤਾ ਕਾਮਰੇਡ ਜਗੀਰ ਸਿੰਘ ਜੋਗਾ ਨੇ ਅੱਤਵਾਦੀਆਂ ਖਿਲਾਫ ਜਨ ਅੰਦੋਲਨ ਨੂੰ ਮਜ਼ਬੂਤ ਕੀਤਾ। ਕਾਮਰੇਡ ਭਰਤ ਪ੍ਰਕਾਸ਼ ਨੇ ਵਿਚਾਰਧਾਰਕ ਸਪਸ਼ਟਤਾ ਦਿੱਤੀ ਕਿ ਇਹ ਅੰਦੋਲਨ ਧਰਮ ਨਿਰਪੱਖ ਲੋਕਤੰਤਰਕ ਭਾਰਤ ਦੀਆਂ ਵਿਰੋਧੀ ਤਾਕਤਾਂ ਵੱਲੋਂ ਧਨੀ ਜ਼ਿਮੀਂਦਾਰਾਂ ਤੇ ਸ਼ਹਿਰੀ ਬੁਰਜੂਆ ਵਰਗ ਦੀ ਮਿਲੀਭੁਗਤ ਨਾਲ ਰਚਿਆ ਗਿਆ ਹੈ। ਖੇਤ ਮਜ਼ਦੂਰ ਆਗੂ ਕਾਮਰੇਡ ਰੁਲਦੂ ਖਾਨ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕੀਤਾ। ਕਾਮਰੇਡ ਵਿਮਲਾ ਡਾਂਗ ਨੇ ਵੱਖਵਾਦੀ ਅੰਦੋਲਨ ਦੇ ਖਿਲਾਫ ਮਹਿਲਾਵਾਂ ਦੇ ਸੰਗਠਨ ਵਿੱਚ ਅਗੇਤੀ ਭੂਮਿਕਾ ਨਿਭਾਈ। ਅਜਿਹੇ ਸੰਕਟਾਂ ਵਿੱਚ ਇਸਤਰੀਆਂ ਤੇ ਪੈਂਦੇ ਦਬਾਅ ਨੂੰ ਅਕਸਰ ਭੁਲਾ ਦਿੱਤਾ ਜਾਂਦਾ ਹੈ, ਪਰ ਆਜ਼ਾਦੀ ਸੰਘਰਸ਼ ਦੇ ਇਤਿਹਾਸ ਨਾਲ ਦ੍ਰਿੜ ਹੋਈਆਂ Punjab ਦੀਆਂ ਔਰਤਾਂ ਨੇ ਆਪਣੇ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਿੰਮਤ ਤੇ ਬਹਾਦਰੀ ਦਾ ਨਾਲ ਸੰਕਟ ਦਾ ਸਾਹਮਣਾ ਕੀਤਾ। ਕਮਿਊਨਿਸਟਾਂ ਨੇ ਜ਼ਿਲ੍ਹਾ ਪੱਧਰ ਸ਼ਾਂਤੀ ਕਮੇਟੀਆਂ ਵਿੱਚ ਮਹੱਤਵਪੂਰਨ ਭੂਮਿਕਾ ਵੀ ਨਿਭਾਈ ਅਤੇ ਫਿਰਕੂ ਧਰੁਵੀਕਰਨ ਦਾ ਦ੍ਰਿੜ ਵਿਰੋਧ ਕੀਤਾ। ਜਦੋਂ ਤਣਾਅ ਚਰਮ ਤੇ ਸੀ ਤਾਂ ਪਾਰਟੀ ਨੇਤਾਵਾਂ ਨੇ ਦੰਗੇ ਰੋਕਣ ਵਿੱਚ ਸਿੱਧੀ ਦਖਲਅੰਦਾਜ਼ੀ ਕੀਤੀ। ਲੁਧਿਆਣਾ ਜ਼ਿਲ੍ਹਾ ਪਾਰਟੀ ਸਕੱਤਰ ਕਾਮਰੇਡ ਕਰਤਾਰ ਸਿੰਘ ਬਾਣੀ ਅਤੇ ਮੈਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਸਿੱਧੀ ਦਖਲਅੰਦਾਜ਼ੀ ਰਾਹੀਂ ਇੱਕ ਵੱਡਾ ਦੰਗਾ ਰੋਕਣ ਵਿੱਚ ਕਾਮਯਾਬ ਰਹੇ।
ਅੱਤਵਾਦੀਆਂ ਵੱਲੋਂ ਕਰਫਿਊ ਲਾਉਣ ਦੇ ਬਾਵਜੂਦ ਵੀ ਕਮਿਊਨਿਸਟਾਂ ਨੇ ਧਮਕੀਆਂ ਦੀ ਪਰਵਾਹ ਨਾ ਕਰਦੇ ਹੋਏ ਆਜ਼ਾਦੀ ਦਿਵਸ ਤੇ ਰਾਸ਼ਟਰੀ ਝੰਡੇ ਲਹਿਰਾਏ। ਜਨ ਸੰਗਠਨਾਂ ਨੇ ਆਤੰਕੀਆਂ ਦੀਆਂ ਸਾਜ਼ਿਸ਼ਾਂ ਨੂੰ ਬੇਨਕਾਬ ਕਰਨ ਵਿੱਚ ਵੱਡੀ ਭੂਮਿਕਾ ਨਿਭਾਈ। ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਇਸ ਸੰਘਰਸ਼ ਦੀ ਅਗਲੀ ਕਤਾਰ ਵਿੱਚ ਸੀ। ਉਹਨਾਂ ਨੇ ਜਾਨ ਜੋਖਮ ਵਿੱਚ ਪਾ ਕੇ ਕਾਲਜ ਦਰ ਕਾਲਜ ਜਾ ਕੇ ਵੱਖਵਾਦੀ ਅੰਦੋਲਨ ਤੇ ਵਿਚਾਰਧਾਰਕ ਆਧਾਰ ਨੂੰ ਭੰਨਿਆ। ਗੰਭੀਰ ਧਮਕੀਆਂ ਦੇ ਬਾਵਜੂਦ ਉਹ ਕਦੇ ਨਹੀਂ ਝੁਕੇ। ਇਹ ਘਟਨਾਵਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਡੂੰਘੀਆਂ ਸਿੱਖਿਆਵਾਂ ਛੱਡਦੀਆਂ ਹਨ। ਕੇਵਲ ਵਿਚਾਰਧਾਰਕ ਸਪਸ਼ਟਤਾ, ਰਾਜਨੀਤਿਕ ਵਚਨਬੱਧਤਾ, ਹਿੰਮਤ ਅਤੇ ਕੁਰਬਾਨੀ ਹੀ ਸਮਾਜ ਨੂੰ ਅਜਿਹੇ ਸੰਕਟਾਂ ਤੋਂ ਬਾਹਰ ਕੱਢ ਸਕਦੀ ਹੈ। ਫਿਰਕੂ ਜਨੂੰਨ ਦਾ ਨਤੀਜਾ ਸਿਰਫ ਖੂਨ ਖਰਾਬਾ ਤੇ ਪੀੜਾ ਹੁੰਦਾ ਹੈ, ਜਿਸ ਨਾਲ ਕਾਰਪੋਰੇਟ ਹਿੱਤਾਂ ਨੂੰ ਲਾਭ ਅਤੇ ਸਮਾਜਿਕ ਸਦਭਾਵ ਤੇ ਆਰਥਿਕ ਤਰੱਕੀ ਨੂੰ ਨੁਕਸਾਨ ਪਹੁੰਚਦਾ ਹੈ। ਵੰਡ ਦੀ ਖਤਰਨਾਕ ਰਾਜਨੀਤੀ ਦਾ ਵਿਰੋਧ ਲਾਜ਼ਮੀ ਹੈ। Punjab ਦਾ ਤਜਰਬਾ ਯਾਦ ਦਿਲਾਉਂਦਾ ਹੈ ਕਿ ਏਕਤਾ, ਧਰਮ ਨਿਰਪੱਖਤਾ ਅਤੇ ਜਨ ਆਧਾਰਿਤ ਰਾਜਨੀਤਿਕ ਚੇਤਨਾ ਹੀ ਕਿਸੇ ਰਾਸ਼ਟਰ ਦਾ ਸਭ ਤੋਂ ਮਜ਼ਬੂਤ ਢਾਲ ਹੁੰਦੀ ਹੈ। ਇੱਕ ਮਜ਼ਬੂਤ ਕਮਿਊਨਿਸਟ ਪਾਰਟੀ ਅਤੇ ਵਿਸ਼ਾਲ ਜਨ ਅੰਦੋਲਨ ਹੀ ਪ੍ਰਭੂ ਸੱਤਾ, ਧਰਮ ਨਿਰਪੱਖ ਅਤੇ ਲੋਕਤੰਤਰ ਰਾਸ਼ਟਰ ਨਿਰਮਾਣ ਦੇ ਏਜੰਡੇ ਨੂੰ ਅੱਗੇ ਵਧਾਉਣ ਵਾਲੀਆਂ ਭਰੋਸੇਯੋਗ ਤਾਕਤਾਂ ਹਨ, ਤਾਂ ਜੋ ਹਰ ਕਿਸਮ ਦੇ ਸ਼ੋਸ਼ਣ ਤੋਂ ਮੁਕਤ ਸਾਮਰਾਜਵਾਦੀ ਸਮਾਜਵਾਦੀ ਸਮਾਜ ਦੇ ਨਿਰਮਾਣ ਦਾ ਦਿਸ਼ਾ ਵਿੱਚ ਅੱਗੇ ਵਧਿਆ ਜਾ ਸਕੇ। ਇਹ ਗੱਲ ਅਜੋਕੇ ਸਮੇਂ ਹੋਰ ਵੀ ਪ੍ਰਸੰਗਿਕ ਹੋ ਜਾਂਦੀ ਹੈ, ਜਦੋਂ ਕਿ ਸਾਡਾ ਦੇਸ਼ ਬਹੁ ਸੰਖਿਆਵਾਦੀ ਸੰਪਰਦਾਇਕਤਾ ਦੀਆਂ ਤਾਕਤਾਂ ਦੇ ਗੰਭੀਰ ਖਤਰੇ ਹੇਠ ਹੈ। ਤੇ ਡਾਕਟਰ ਮਿੱਤਰਾ ਦਾ ਇਹ ਲੇਖ ਵੀ ਮੈਂ ਨਿਰਪੱਖ ਨਹੀਂ ਕਹਾਂਗਾ, ਕਿਉਂਕਿ ਮੈਂ ਪਹਿਲਾਂ ਦੱਸਿਆ ਕਿ ਮੈਂ ਲੇਖ ਪਹਿਲਾਂ ਪੜ੍ਹਿਆ ਨਹੀਂ, ਪਰ ਮੈਂ ਸਾਂਝਾ ਜ਼ਰੂਰ ਕਰਨਾ ਚਾਹੁੰਦਾ ਸੀ। ਉਹਨਾਂ ਨੇ ਸਾਰੀ ਦੀ ਸਾਰੀ ਗੱਲ ਇੱਕੋ ਹੀ ਪਾਰਟੀ ਦੀ ਕੀਤੀ ਆ, ਜਦੋਂ ਕਿ ਲੈਫਟ ਦੀਆਂ ਬਹੁਤ ਸਾਰੀਆਂ ਧਿਰਾਂ ਨੇ ਇਸ ਹਨੇਰਗਰਦੀ ਦਾ ਵਿਰੋਧ ਕੀਤਾ ਸੀ ਤੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਸੀ, ਜਿਨ੍ਹਾਂ ਵਿੱਚ ਇਕੱਲੀ CPI ਦਾ ਹੀ ਰੋਲ ਨਹੀਂ। ਉਹਨਾਂ ਨੇ ਆਲ ਇੰਡੀਆ ਫੈਡਰੇਸ਼ਨ ਦੀ ਗੱਲ ਕੀਤੀ ਆ, ਸਟੂਡੈਂਟ ਫੈਡਰੇਸ਼ਨ ਦੀ, ਉਹ SFI ਦੀ ਗੱਲ ਨਹੀਂ ਕਰਦੇ, ਉਹ Punjab ਸਟੂਡੈਂਟ ਯੂਨੀਅਨ ਦੀ ਗੱਲ ਨਹੀਂ ਕਰਦੇ, ਉਹ ਨਕਸਲੀ ਗਰੁੱਪਾਂ ਦੇ ਉੱਤੇ ਹੋਏ ਹਮਲਿਆਂ ਦੀ ਗੱਲ ਨਹੀਂ ਕਰਦੇ ਅਤੇ ਉਹ ਨਕਸਲੀ ਜਿਹੜੇ ਜਿਨ੍ਹਾਂ ਨੂੰ ਉਹ ਅੱਤ ਖੱਬੇ ਕਾਮਰੇਡ ਕਹਿੰਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਇਨਸਾਫ ਇੱਥੇ ਲੇਖ ਵਿੱਚ ਵੀ ਨਹੀਂ ਹੋਇਆ ਮੈਨੂੰ ਲੱਗਦਾ। ਤੇ ਇਹ ਵੀ ਇੱਕ ਧਿਰ ਦੇ ਵੱਲੋਂ ਆਪਣੀ ਧਿਰ ਦੀ ਹੀ ਗੱਲ ਹੈ। ਇਸੇ ਤਰ੍ਹਾਂ ਹੀ ਦੋਵਾਂ ਧਿਰਾਂ ਨੂੰ ਆਪਣੇ ਆਪਣੇ ਕੱਟੜਪਣ ਚੋਂ ਬਾਹਰ ਆ ਕੇ ਇੱਕ ਵਾਰੀ ਫੇਰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਆਖਰਕਾਰ ਮਾਰਕਸਵਾਦ ਤੇ ਸਿੱਖੀ ਦੇ ਵਿੱਚ ਕੀ ਮਤਭੇਦ ਨੇ। ਕੋਈ ਐਸੇ ਮਤਭੇਦ ਹੈ ਨੇ ਕਿ ਇਕੱਠੇ ਨਹੀਂ ਰਲ ਸਕਦੇ, ਜਦੋਂ ਕਿ ਦੋਵੇਂ ਹੀ ਮਨੁੱਖਤਾਵਾਦੀ ਗੱਲ ਕਰਦੇ ਨੇ, ਨਿਤਾਣੇ ਤੇ ਗਰੀਬ ਨਾਲ ਖੜੇ ਹੋਣ ਦੀ ਗੱਲ ਕਰਦੇ ਨੇ ਤੇ ਸਿੱਖੀ ਦੇ ਮੁੱਢਲੇ ਅਸੂਲ ਵੀ ਇਹੋ ਨੇ ਤੇ ਮਾਰਕਸਵਾਦ ਵੀ ਇਹੋ ਹੀ ਸਿੱਖਿਆ ਦਿੰਦਾ, ਪਰ ਅਸੀਂ ਆਪੋ ਆਪਣੇ ਸੌੜੇ ਘੇਰਿਆਂ ਚੋਂ ਬਾਹਰ ਨਿਕਲਣ ਦਾ ਕਿਤੇ ਵੀ ਯਤਨ ਨਹੀਂ ਕਰਦੇ। ਤੇ ਇਸ ਲੇਖ ਵਿੱਚੋਂ ਵੀ ਮੈਨੂੰ ਇਹੋ ਭਾਸਿਆ ਕਿ ਡਾਕਟਰ ਮਿੱਤਰਾ ਨੇ ਸਿਰਫ ਸੀਪੀਆਈ ਦੀ ਹੀ ਗੱਲ ਕੀਤੀ ਹੈ। ਉਹ ਇਹ ਭੁੱਲ ਗਏ ਕਿ ਉਸ ਤੋਂ ਬਾਅਦ ਜੇ ਅੱਤਵਾਦੀ ਲਹਿਰ ਖਤਮ ਹੋਈ ਤੇ ਫਿਰ Punjab ਦੇ ਕਾਮਰੇਡ ਕਿੱਥੇ ਗਏ? ਉਹਨਾਂ ਨੂੰ ਕੋਈ ਹੁਣ ਕਿਉਂ ਨਹੀਂ ਪੁੱਛਦਾ? ਇਹਨਾਂ ਸਵਾਲਾਂ ਦੇ ਵੀ ਜਵਾਬਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਚਾਹੀਦਾ ਸਵਾਲਾਂ ਦਾ, ਤੇ ਉਹ ਪੜ੍ਹੇ ਲਿਖੇ ਲੋਕਾਂ ਦਾ ਫਰਜ਼ ਬਣਦਾ ਕਿ ਉਹ ਜਵਾਬ ਵੀ ਦੇਣ ਕਿ Punjab ਵਿੱਚ ਕਮਿਊਨਿਸਟਾਂ ਦੀ ਜਿਹੜੀ ਹਾਲਤ ਹੈ ਉਹ ਇੰਨੀ ਪਤਲੀ ਕਿਉਂ ਹੋਈ, ਸਾਰੇ ਭਾਰਤ ਵਿੱਚ ਕਮਿਊਨਿਸਟਾਂ ਦਾ ਸਫਾਇਆ ਕਿਉਂ ਹੋਇਆ। ਇਹ ਆਪਣੀਆਂ ਗਲਤੀਆਂ ਨੂੰ ਮੰਨਣਾ ਚਾਹੀਦਾ। ਇਕੱਲਾ ਇਹ ਕਹੀ ਜਾਣਾ ਕਿ ਅਸੀਂ ਸਭ ਤੋਂ ਵੱਡੇ ਰਾਸ਼ਟਰਵਾਦੀ ਹਾਂ, ਤੇ ਅੱਜ ਦੇ ਯੁੱਗ ਤੇ ਫਿਰ ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਅਸੀਂ ਸਭ ਤੋਂ ਵੱਡੇ ਰਾਸ਼ਟਰਵਾਦੀ ਹਾਂ। ਸੋ ਸਾਰੀਆਂ ਧਿਰਾਂ ਨੂੰ ਆਪੋ ਆਪਣੀਆਂ ਜਿਹੜੀਆਂ ਬਿੱਲ ਨੇ, ਖੁੱਡਾਂ ਨੇ, ਉਹ ਚੋਂ ਬਾਹਰ ਨਿਕਲ ਕੇ ਸੋਚਣ ਦੀ ਲੋੜ ਹੈ ਤੇ ਘੱਟੋ ਘੱਟ ਪੰਜਾਬੀਆਂ ਨੂੰ ਜਿਹੜਾ ਇੱਕ ਸਰਬ ਸਾਂਝੀਵਾਲਤਾ ਦਾ ਉਪਦੇਸ਼ ਗੁਰੂਆਂ ਨੇ ਦਿੱਤਾ, ਉਹਨੂੰ ਤੇ ਮਾਰਕਸਵਾਦ ਨੂੰ ਇਕੱਠਿਆਂ ਲੈ ਕੇ ਚੱਲਣ ਦੀ ਲੋੜ ਹੈ। ਮੇਰਾ ਖਿਆਲ ਹੈ ਤੁਹਾਨੂੰ ਇਹ ਲੇਖ ਜਿਹੜਾ ਪੜ੍ਹ ਕੇ ਚੰਗਾ ਲੱਗਿਆ ਹੋਵੇਗਾ, ਸੁਣ ਕੇ ਚੰਗਾ ਲੱਗਿਆ ਹੋਵੇਗਾ। ਕੁਝ ਟਿੱਪਣੀਆਂ ਮੈਂ ਵੀ ਕੀਤੀਆਂ ਨੇ, ਹੋ ਸਕਦਾ ਤੁਸੀਂ ਮੇਰੇ ਨਾਲ ਸਹਿਮਤ ਹੋ ਜਾਂ ਨਾ। ਸੋ ਫਿਰ ਵੀ ਤੁਸੀਂ ਸਾਨੂੰ ਸੁਣਿਆ, ਬਰਦਾਸ਼ਤ ਕੀਤਾ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।